ਆ ਕੇ ਖੇਡੀ ਜਾਂਦੇ ਆ। ਇਹਨਾਂ ਵਾਸਤੇ ਆਹ ਹੁਣ ਗਿਫਟ ਮੰਗਾਇਆ ਇੱਕ, ਆਹ ਦੇਖੋ ਜੀ, ਗਿਫਟ ਮੰਗਾਇਆ ਇਹਨਾਂ ਵਾਸਤੇ। ਤੇ ਇਹਨੂੰ
ਡੈਡੀ, ਮੈਂ ਸਕੂਲ ਗਿਆ ਨਾ।
ਕੀ ਹੈ? ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਬਾਜ, ਬਾਜ ਦੀ ਹਾਲਤ ਦਿਖਾਉਂਦੇ ਹਾਂ ਵਿਚਾਰੇ ਦੀ ਵੀ ਕਿਵੇਂ। ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਤੇ ਅੱਜ ਆਪਾਂ ਆ ਚੁੱਕੇ ਹਾਂ ਜੀ ਖੇਤ। ਖੇਤ ਦੇ ਵਿੱਚ ਪਾਣੀ ਲਾਈ ਜਾਂਦੇ ਜੀ, ਪਹਿਲਾ ਪਾਣੀ ਲਾਈ ਜਾਂਦੇ ਜੀ ਕਣਕ ਨੂੰ ਆਪਾਂ। ਆਹ ਕਿਆਰਾ ਇੱਥੋਂ ਤਾਈਂ ਆ ਗਿਆ ਜੀ ਤੇ ਇੰਨਾ ਕੁ ਕਿਆਰਾ ਰਹਿ ਗਿਆ ਅੱਗੇ। ਆਹ ਪਹਿਲਾ ਕਿਆਰਾ ਲੱਗੀ ਜਾਂਦਾ ਜੀ ਪਾਣੀ ਦਾ। ਤੇ ਕੱਲ੍ਹ ਪਾਪਾ ਯੂਰੀਆ ਛਿੜਕ ਗਿਆ ਸੀਗਾ ਤੇ ਅੱਜ ਆਪਾਂ ਆ ਕੇ ਤੇ ਪਾਣੀ ਲਾਈ ਜਾਂਦੇ, ਮੋਟਰ ਦਾ ਪਾਣੀ ਲਾਉਂਦੇ ਹਾਂ ਜੀ, ਕਿਉਂਕਿ ਕੱਲ੍ਹ ਨਹਿਰ ਦੀ ਵਾਰੀ ਸੀ ਜਿਹੜੀ ਉਹ ਆਪਣੀ ਟੱਪ ਗਈ, ਵੀਰਵਾਰ ਦੀ ਵਾਰੀ ਸੀਗੀ ਆਪਣੀ, ਤੇ ਨਹਿਰ ਦੇ ਵਿੱਚ ਪਾਣੀ ਆਇਆ ਨਹੀਂ ਸੀਗਾ, ਉਹ ਅੱਜ ਤੜਕੇ ਆਇਆ ਪਾਣੀ, ਤੇ ਤਾਂ ਕਰਕੇ ਨਹਿਰ ਦੀ ਵਾਰੀ ਟੱਪ ਗਈ। ਤੇ ਹੁਣ ਆਪਾਂ ਮੋਟਰਾਂ ਦਾ ਲਾਈ ਜਾਂਦੇ ਜੀ ਪਾਣੀ, ਤੇ ਹੁਣ ਆ ਚੱਲੀ ਜਾਂਦੇ ਕਿਆਰੇ ਦੇ ਵਿੱਚ, ਦੇਖ ਲਓ। ਹੁਣ ਇੱਕ ਗਾਣਾ ਯਾਦ ਆ ਰਿਹਾ ਜੀ, ਉਹ ਤੁਹਾਨੂੰ ਸੁਣਾ ਹੀ ਦਿੰਦਾ ਚਲੋ ਮੈਂ। ਜਿਸ ਵੇਲੇ ਕਣਕਾਂ ਨੂੰ ਪਹਿਲਾ ਪਾਣੀ ਲਾਉਂਦੇ ਜੱਟ, ਤੋੜੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ ਫੁੱਲ ਵੇ। ਆ ਮਗਰ ਪੀਲੇ ਪੀਲੇ ਫੁੱਲ ਵੀ ਹੈਗੇ ਆ ਜੀ, ਆ ਮਗਰਲੇ ਪਾਸੇ ਦੇਖ ਸਕਦੇ ਹੋ ਤੁਸੀਂ। ਤੇ ਜਿਸ ਵੇਲੇ ਕਣਕਾਂ ਨੂੰ ਪਹਿਲਾ ਪਾਣੀ ਲਾਉਂਦੇ ਜੱਟ, ਤੋੜੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ ਫੁੱਲ ਵੇ। ਉਸ ਰੁੱਤੇ ਸੱਜਣ ਮਿਲਾ ਦੇ ਰੱਬਾ ਮੇਰਿਆ, ਸਾਰੀ ਹੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ, ਸਾਰੀ ਹੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ। ਤੋੜੀਏ ਦੇ ਫੁੱਲਾਂ ਵਾਂਗੂ ਫੁੱਲ ਖਿੜੇ ਜ਼ਿੰਦਗੀ ਦਾ, ਇਹੋ ਜਿਹਾ ਹੋਵੇ ਸਾਡੇ ਪਿਆਰ ਦਾ ਆਗਾਜ਼ ਵੇ। ਸਾਹਮਣੇ ਬਿਠਾ ਕੇ ਸੋਹਣੇ ਸੱਜਣਾ ਨੂੰ ਤੱਕੀ ਜਾਵਾਂ, ਇਸ਼ਕੇ ਦੀ ਆਵੇ ਸਾਡੇ ਦਿਲਾਂ ਚੋਂ ਆਵਾਜ਼ ਵੇ। ਇੱਕ ਦੂਜੇ ਬਿਨਾਂ ਸਾਨੂੰ ਕੁਝ ਨਾ ਨਜ਼ਰ ਆਵੇ, ਫਿਰ ਜਾਈਏ ਆਪਾਂ ਸਾਰੀ ਦੁਨੀਆ ਨੂੰ ਭੁੱਲ ਵੇ, ਫਿਰ ਜਾਈਏ ਆਪਾਂ ਸਾਰੀ ਦੁਨੀਆ ਨੂੰ ਭੁੱਲ ਵੇ। ਉਸ ਰੁੱਤੇ ਸੱਜਣ ਮਿਲਾ ਦੇ ਰੱਬਾ ਮੇਰਿਆ, ਸਾਰੀ ਹੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ, ਸਾਰੀ ਹੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ। ਹਾਂਜੀ, ਹੁਣ ਆ ਇੰਨਾ ਕਿਆਰਾ ਰਹਿ ਗਿਆ ਜੀ ਆਪਣਾ, ਮੱਥਾ ਮੱਥਾ ਰਹਿ ਗਿਆ, ਤੇ ਉਸ ਤੋਂ ਬਾਅਦ ਆਪਾਂ ਵੱਢਾਂਗੇ ਪਾਣੀ। ਤੇ ਅੱਜ ਉਹ ਆਪਾਂ ਉਹ ਜਿਹੜਾ ਆਪਾਂ ਬਾਜ ਫੜਿਆ ਸੀ ਕੱਲ੍ਹ, ਬਾਜ ਦਾ ਨਹੀਂ ਪਤਾ ਵੀ ਕਿਵੇਂ ਆ ਕਿਵੇਂ ਨਹੀਂ, ਉਹ ਸੰਭਾਲ ਕੇ ਨਹੀਂ ਆਇਆ ਮੈਂ ਤਾਂ ਵਿਚਾਰੇ ਨੂੰ, ਤੇ ਸਦਿਆਂ ਆ ਕਿਸੇ ਨੂੰ ਤਾਂ ਕਰਕੇ। ਤੇ ਹੁਣ ਜਾ ਕੇ ਸੰਭਾਲਾਂਗੇ ਤੇ ਬਣੇ ਰਹੋ ਬਲੌਗ ਦੇ ਵਿੱਚ, ਦਿਖਾਵਾਂਗੇ ਬਾਜ ਨੂੰ ਵੀ ਦਿਖਾਵਾਂਗੇ ਤੇ ਆਪਣੇ ਜਿਹੜੇ ਨਵੇਂ ਹੋਰ ਵੀ ਆਪਣੇ ਜਾਨਵਰ ਆਏ ਆ ਉਹ ਵੀ ਦਿਖਾਵਾਂਗੇ ਸਾਰੇ ਤੁਹਾਨੂੰ, ਤੇ ਬਣੇ ਰਹੋ ਜੀ ਬਲੌਗ ਦੇ ਵਿੱਚ ਸਾਰੇ ਜਣੇ। ਹਾਂਜੀ ਦੋਸਤੋ, ਖੇਤੋਂ ਆਪਾਂ ਆ ਗਏ ਸੀ ਜੀ, ਆ ਕੇ ਨਹਾ ਧੋ ਲਏ ਤੇ ਚਾਹ ਪਾਣੀ ਪੀ ਲਿਆ, ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਜੀ ਬਾਜ, ਬਾਜ ਦੀ ਹਾਲਤ ਦਿਖਾਉਂਦੇ ਆ ਵਿਚਾਰੇ ਦੀ ਵੀ ਕਿਵੇਂ ਆ ਪਿਆ, ਆ ਪਿਆ ਵਿਚਾਰਾ ਜੀ ਬਾਜ।
ਆ ਦੇਖੋ ਇਹ ਵਿਚਾਰਾ, ਇਹ ਮੈਨੂੰ ਲੱਗਦਾ ਆਪਾਂ ਤੜਕੇ ਸੰਭਾਲਿਆ ਨੇ ਇਹਨੂੰ ਤੇ ਇਹ ਰਾਤ ਹੀ ਮਤਲਬ ਸਵਰਗ ਸਿਧਾਰ ਗਿਆ ਸੀ ਨਾ ਇਹ, ਹਨਾ?
ਡੈਡੀ ਮੈंने ਬੋਲ।
ਨਾ ਯਾਰ, ਨਾ ਕਰੋ ਯਾਰ, ਹੁਣ ਮਰ ਗਿਆ ਵਿਚਾਰਾ ਭਾਈ। ਛੱਡ ਦੇ ਬੇਟਾ ਇਹਨੂੰ, ਛੱਡ ਦੇ।
ਡੈਡੀ ਆਈ ਨਾ ਮਾਰੇ ਕਿਉਂ ਆ ਤੋ?
ਮਾਰੇ ਆਪੇ ਮਰੇ ਯਾਰ, ਆਪਾ ਥੋੜੀ ਮਾਰਿਆ ਇਹਨੂੰ ਕੋਈ, ਆਪੇ ਮਰਿਆ ਤਾਂ।
ਥੇ ਹੀ ਮਾਰੇ ਆ।
ਹਾਂ, ਮਾਰਿਆ ਨਾ ਬੇਟਾ।
ਥੇ ਹੀ ਮਾਰੇ ਹੀ ਨੰਮੀ ਆ ਸ਼ੇਰ ਕੋ ਬੈਠੀ।
ਤੇ ਆ ਆਪਣਾ ਸੂਰਿਆ ਤੇ ਖੇਡੀ ਜਾਂਦਾ ਜੀ। ਉਹ ਨਾ ਬੇਟਾ, ਹੈਂ?
अब ते ले आओ, दिखाइए।
ਆ ਜਾ ਜਾ ਜਾ।
ਤੇ ਉਹ ਹਾਂ, ਮੁਰਗੇ ਕਿੱਥੇ ਆਪਣੇ ਓਏ? ਆਹ ਮੁਰਗੇ ਦਿਖਾਉਣੇ ਆ ਤੁਹਾਨੂੰ। ਮੁਰਗੇ ਬਾਹਰ ਕੱਢਣਾ ਯਾਰ, ਮੁਰਗੇ ਬਾਹਰ ਕੱਢ ਓਏ, ਇੱਕ ਮਿੰਟ, ਮੁਰਗੇ ਬਾਹਰ ਕੱਢ।
ਹਾਂ ਡੈਡੀ, ਮੁਰਗੀ ਆਇਆ।
ਉਹ ਫਿਰਦਾ ਜੀ ਆਪਣਾ ਮੁਰਗਾ ਤਾਂ ਕਿੰਨਾ ਸੋਹਣਾ, ਦੇਖੋ ਜੀ, ਕਿੱਡਾ ਸੋਹਣਾ ਮੁਰਗਾ ਹੈ ਜੀ ਆਪਣਾ। ਆਹ ਦੇਖੋ, ਰੰਗ ਬਰੰਗਾ ਜਿਹਾ ਇਹ ਆਪਣੇ, ਬੜਾ ਸੋਹਣਾ ਮੁਰਗਾ ਹੈ ਜੀ, ਮੋਰਨੀ ਵਰਗਾ ਮੁਰਗਾ, ਮੋਰਨੀ ਵਰਗਾ।
ਹਾਂ ਡੈਡੀ, ਅੜੇ ਬਤਾ ਜੀ।
ਉਹ ਕਿੱਥੇ ਆ ਮੁਰਗੀ? ਕਿੱਥੇ ਆ ਮੁਰਗੀ?
वह अंदर बैठी है।
ਵਾਰੀ ਵਾਰੀ ਵਾਰੀ।
ਐ ਨਾ ਕੋਈ ਨਹੀਂ
ਅੰਡਾ ਦੇ ਲੱਗ ਰਿਹਾ ਡੈਡੀ, ਅੰਡਾ ਦੇ ਲੱਗ ਰਿਹਾ।
ਹੈ। ਆ ਜਾਓ ਫਿਰ, ਇੱਧਰ ਆ ਜਾਓ।
ਵਾਰੀ ਵਾਰੀ ਮੁਰਗੀ ਅੰਡਾ ਦੇ ਲੱਗ ਰਹੀ ਹੈ, ਬਸ ਹੋ ਜਾਓ।
ਆਹੋ ਆਹੋ, ਉਹ ਅੰਡਾ ਦੇ ਹੀ ਜਾਂਦੀ ਹੈ ਮੈਨੂੰ ਲੱਗਦਾ, ਹਨਾ?
ਹੋਰ।
ਓਏ ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ ਯਾਰ। ਓਏ ਇੱਧਰ ਆ ਜਾ,
ਦੇ ਦੋ ਆਈ ਫੇ ਮਾਰੋ।
वो टिंगर को मानना नहीं।
ਉਹ ਛੋਰਾ ਇੱਧਰ ਆ, ਇੱਧਰ ਆ, ਅੰਡਾ ਦੇ ਹੀ ਜਾਂਦੀ ਮੈਨੂੰ ਲੱਗਦਾ।
ਅੰਡਾ ਦੇ ਲੱਗ ਰਹੀ ਹੈ ਮਾਂ। ਹਾਂ ਦੇ
ਤੇ ਸਨਾ ਹੋਰੇ ਸਕੂਲੋਂ ਆ ਗਏ ਜੀ। ਆ ਦੇਖੋ, ਹੁਣ ਆ ਕੇ ਖੇਡੀ ਜਾਂਦੇ ਆ। ਇਹਨਾਂ ਵਾਸਤੇ ਆਹ ਹੁਣ ਗਿਫਟ ਮੰਗਾਇਆ ਇੱਕ, ਆਹ ਦੇਖੋ ਜੀ, ਗਿਫਟ ਮੰਗਾਇਆ ਇਹਨਾਂ ਵਾਸਤੇ। ਤੇ ਇਹਨੂੰ ਹੁਣ ਆਪਾਂ ਅਨਬਾਕਸਿੰਗ ਕਰਾਂਗੇ ਵੀ ਇਹਦੇ ਵਿੱਚ ਕੀ ਹੈ, ਠੀਕ ਹੈ?
ਦੇ ਗਿਆ ਮਾਰੋ।
ਹੈਂ ਸਨਾ?
ले मैं खोलती हूँ।
ਆਹ ਦੇਖੋ ਜੀ, ਇਹਨੂੰ ਅਨਬਾਕਸਿੰਗ ਕਰਾਂਗੇ ਹੁਣ ਤੇ ਇਹਦੇ ਵਿੱਚ ਦੇਖਦੇ ਹਾਂ ਕੀ ਹੈ। ਤੇ ਸਨਾ ਵਾਸਤੇ ਗਿਫਟ ਮੰਗਾਇਆ।
रामन दे खोलो।
ਆਰਾਮ ਨਾਲ ਖੋਲ, ਆਰਾਮ ਨਾਲ, ਆਰਾਮ ਨਾਲ। ਹਾਂ, ਅਨਬਾਕਸਿੰਗ ਹੋ ਰਹੀ ਹੈ ਜੀ ਇਹਦੀ,
ਮੈਨੂੰ ਸਾਰਾ ਪਤਾ ਹੈ। ਮੇਰਾ ਹੈ ਬੇਗਾ।
ਅਨਬਾਕਸਿੰਗ ਕਰੀ ਜਾਂਦੇ ਜੀ।
ਡੈਡੀ, ਆਪਣੀ ਚੀਲ ਕਿਤਨੀ ਅੱਛੀ ਸੀ ਨਾ।
ਹੂੰ,
ਭਈਆ ਡੈਡੀ, ਮੈਂ ਸਕੂਲ ਗਿਆ ਨਾ।
एक
ਕੀ ਹੈ? ਚਲੋ, ਅੱਛਾ ਬੈਗ ਹੈ, ਬੈਗ, ਵਾਹ ਜੀ ਵਾਹ, ਕੀ ਬਾਤਾਂ ਨੇ।
एक मिनट रुको रुको रुको, दिखाओ।
ਬੈਗ ਹੈ ਜੀ, ਆ ਦੇਖੋ ਕਿੱਡੇ ਸੋਹਣੇ ਆ, ਕਿੱਡੇ ਸੋਹਣੇ ਬੈਗ।
ਅੱਗੇ ਮੰਨਾ ਦੇ ਮੇਰਾ ਆਇਆ।
ਦੋ ਬੈਗ ਆਏ ਹੈਗੇ।
ਮੈਂ ਟੰਗ ਕੇ ਦੇਖੋ, ਮੇਰਾ ਟੰਗ ਕੇ ਦੇਖੋ।
ਇਹ ਇਹ ਜਮੇ ਛੋਟੇ ਹੈ ਯਾਰ, ਹਨਾ? ਛੋਟੇ ਹੈ ਜਮੇ, ਹੈ ਨਾ?
ਜਮੇ ਨਹੀਂ ਹੈ, ਛੋਟੇ ਨਹੀਂ ਹੈ, ਬੜੇ ਹੈ।
ਜਮੇ ਛੋਟੇ ਹੈ ਯਾਰ ਇਹ ਤਾਂ, ਆ ਲੈ।
ਕਾਪੀ ਕਿਤਾਬ ਕਿੰਨੇ?
आ, ओ बड्डो है एक छोटो है।
ਹੈਂ, ਅੱਛਾ, ਇੱਕ ਵੱਡਾ ਇੱਕ ਛੋਟਾ ਆਇਆ।
ਤੇਰਾ ਛੋਟਾ ਸੋ
ਦੇਖ ਕਿੰਨਾ।
ਨਹੀਂ ਨਹੀਂ, ਇੱਕ ਵੱਡਾ ਇੱਕ ਛੋਟਾ ਹੈ।
ਆ ਉਹ ਵੱਡੋ ਹੈ।
ਕਿਹੜਾ? ਅੱਛਾ, ਇੱਕ ਵੱਡਾ ਇੱਕ ਛੋਟਾ ਹੈ, ਆਈ ਹੈ। ਹੂੰ
ਸੁਣਾ।
नुको कौन
ਹਾਂ, ਟੰਗ ਕੇ ਦੇਖ, ਟੰਗ ਕੇ ਦੇਖ ਯਾਰ ਇਹਨੂੰ। ਮੈਂ ਤੈਨੂੰ ਆਖਿਆ ਤੇ ਨਾ, ਮੈਂ ਗੁੱਡੇ ਵਾਲਾ ਮੰਗਾ ਕੇ ਦੇਵਾਂਗਾ ਤੈਨੂੰ, ਗੁੱਡੇ ਵਾਲਾ ਹੈ। ਓਏ, ਆਖਿਆ ਤੇ ਨਾ ਸੁਣਾ।
हाँ, सही है। डैडी आते नुई नुई
ਹੁਣ ਹੁਣ ਹਾਂ ਓਏ, ਉਹ ਸੁਣਾ,
ਨਾ ਨੀਚੇ ਨਾ ਕਰ ਲਿਆ ਮੈਂ।
ਮਲਕ।
Thank you ਕਰਦੇ ਹੁਣ ਤੇ ਆਖਦੇ thank you ਪਾਪਾ ਜੀ।
Thank you.
ਇੱਧਰ ਸਮਾਰ ਕੇ ਬੋਲੋ, ਸਮਾਰ ਕੇ ਬੋਲੋ ਖੰਡਾ ਐ ਨੇ।
Thank you. Thank you.
ਇੱਧਰ ਮੂੰਹ ਕਰਕੇ, ਇੱਧਰ ਮੂੰਹ ਕਰਕੇ।
Thank you.
Welcome ਬੇਟਾ, welcome. ਲੈ ਹੱਥ ਮਿਲਾ ਲੈ, ਹੱਥ ਮਿਲਾ ਲੈ, ਹੱਥ ਮਿਲਾਈ।
ਅਬ ਤੋੜਨਾ ਦੇ।
ਓਏ, ਹੱਥ ਤਾਂ ਮਿਲਾ ਲੈ ਸਨਾ। ਦੂਜਾ ਹੱਥ, ਦੂਜਾ ਹੱਥ, ਦੂਜਾ। Thank you ਆਖਦੇ welcome.
Daddy,
ਹੈਂ, ਮਾਂ ਕੀ ਹੈ?
ਅੰਗਮਾ ਯੋ।
ਓਏ, ਆਏ ਨਾ ਕਰ ਯਾਰ, ਪਾਟ ਜੂਗਾ।
ਪਾਪਾ, ਕਿਤਾਬ ਕਿਤਾਬ।
ਕਿੰਨੇ ਸੋਹਣੇ ਗੁਲਾਬੀ ਗੁਲਾਬੀ ਬੈਗ ਹੈ, ਗੁਲਾਬੀ ਗੁਲਾਬੀ। ਹੈਂ ਹੈਂ ਕੀ ਹੈ?
ਬੈਠ ਦੇ ਕਿਸੇ।
ਅੰਡਾ ਦਿੰਦੀ ਹੋਊਗੀ ਵਿਚਾਰੀ ਉਹ।
ਹਾਂ, ਹੋਰ।
ਤੇ ਆਹ ਮੁਰਗਾ ਸਮਾਰ ਕੇ ਦਿਖਾਉਣੀ ਹੈ ਤੁਹਾਨੂੰ। ਆਹ ਦੇਖੋ ਮੁਰਗਾ, ਬੜਾ ਘੈਂਟ ਮੁਰਗਾ ਜੀ, ਰੰਗ ਬਰੰਗਾ ਜਿਵੇਂ ਨਹੀਂ ਹੁੰਦਾ ਉਹ, ਰੰਗ ਬਰੰਗਾ ਜਿਹਾ ਇਹ, ਪਤਾ ਨਹੀਂ ਕਿਹੜੀ ਨਸਲ ਦਾ ਹੈ, ਪਤਾ ਨਹੀਂ ਮੈਨੂੰ। ਤੇ ਆਹਾ ਆਹਾ ਇਹ ਦੰਦੀਆਂ ਵੱਢਦਾ ਫਿਰਦਾ ਰਹਿੰਦਾ ਸਾਰਾ ਦਿਨ ਹੀ। ਹਾਂ ਓਏ ਓਏ, ਉਹ ਤੂੰ ਸਾਰਾ ਦਿਨ ਦੰਦੀਆਂ ਵੱਢਦਾ ਓਏ। ਦੇਖੀ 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 ਦੇਖੀ, ਆ ਗਿਆ ਆ ਗਿਆ।
रुक जा, ये आया।
ਪਰੇ ਆ ਮੇਰੇ ਕੋਲ ਆ। ਦੇਖ ਦੇਖ, ਹੁਣ ਇਹ ਲੱਤ ਨੂੰ ਪੈਂਦਾ ਨਾ ਬੇਟਾ।
ये ड्रागो पापा, पेंसिल किताब ले गया।
ਚਲੋ ਇਹਨੂੰ ਇਹਨੂੰ ਆਪਾਂ ਟੋਆ ਪੱਟ ਕੇ ਤੇ ਨੱਪ ਦਿੰਨੇ ਯਾਰ। ਮਰ ਗਿਆ, ਮਰ ਗਿਆ ਵਿਚਾਰੇ।
हाँ, मैं मैं तो
ਟੋਆ ਪੱਟ ਕੇ ਇੱਥੇ ਨੱਪ ਦਿੰਨੇ, ਕੋਈ ਨਹੀਂ। ਤੇ ਆਹ ਮੁਰਗੇ ਲਿਆਏ ਵਾ ਤਾਂ ਆਪਣੇ ਇਹਨਾਂ ਦੀ ਫੁਲਵਾੜੀ ਤੇ ਇਹਨਾਂ ਦੇ ਸਾਰੇ ਪੱਤੇ ਖਾ ਗਏ ਜੀ, ਇਹਨਾਂ ਦੇ ਪੱਤੇ ਹੀ ਖਾ ਗਏ।
ਨਹੀਂ ਨਹੀਂ, ਨਾ ਕਰ ਲਾ ਤੂੰ।
ਆਹ ਮੁਰਗਾ ਖਾ ਗਿਆ ਸਾਰੇ ਪੱਤੇ, ਰੌਲਕ ਦੌਲੀ ਕਰਤਾ ਡੰਗਾ ਇਹਨੇ। ਹੂੰ, ਇਹਦੇ ਵਿੱਚ ਅੱਜ ਉਹ ਪਾਣੀ ਹੈ ਨਹੀਂ ਸੀਗਾ ਡੱਗੀ ਦੇ ਵਿੱਚ, ਅੱਜ ਪਵਾਇਆ ਜੀ।
ਆਦੇ ਵੱਡਾ ਕਰ ਦਿਓ।
ਹੂੰ ਕੀ ਕਰਦਾ? ਵੱਡਾ ਕਰਤਾ। ਅੱਛਾ, ਸਨਾ ਵਾਸਤੇ ਬਹੁਤ ਘੈਂਟ ਗਿਫਟ ਆਇਆ ਜੀ ਅੱਜ। ਵਾਹ ਜੀ ਵਾਹ। ਨਾ ਯਾਰ, ਆ ਆ ਦੇਖੇ, ਆ ਮੇਰੇ ਦੰਦੇ ਵੱਢੀ ਜਾਂਦਾ ਥੱਲੋਂ। ਦੇਖੇ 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 ਦੇਖ ਦੇਖਿਓ। ਨਾ ਯਾਰ, ਨਾ ਵੱਢ ਯਾਰ। ਦੇਖੀ, ਆਏ ਓਏ, ਆ ਦੰਦੀ ਵੱਢੀ ਜਾਂਦਾ ਮੇਰਾ। ਆਏ ਆਏ ਆਏ, ਖਾ ਗਿਆ, ਖਾ ਗਿਆ, ਖਾ ਗਿਆ, ਖਾ ਗਿਆ, ਖਾ ਗਿਆ। ਨਾ ਯਾਰ, ਹੈਂ, ਇੱਥੇ ਨਾ ਦੱਬ ਇਹਨੂੰ, ਦੇਖੀ ਇੱਥੇ ਦੱਬਦਾ ਵਿਚਾਰੇ ਨੂੰ ਇਹਨੂੰ ਯਾਰ। ਇੱਕ ਮਿੰਟ ਖੜ ਜਾ, ਥੋੜਾ ਜਿਹਾ ਡੂੰਘਾ ਡੂੰਘਾ ਟੋਆ ਪੱਟ ਕੇ ਫੇਰ ਨੱਪਣਾ ਸੀ ਯਾਰ ਇਹਨੂੰ।
ਡੂੰਘਾ ਹੀ ਕਰ ਲਿਆ ਮੈंने ਡੂੰਘੇ।
ਹੈਂ, ਇੱਥੇ ਉੱਤੇ ਨਾ ਪਤਾ ਮਲਾਇਆ ਯਾਰ ਤੂੰ। ਐਨ ਬਾਹਰ ਕੱਢ, ਬਾਹਰ ਕੱਢ। ਤੇ ਆ ਆ ਆਪਣੇ ਇਹਦੇ ਆ ਫੰਗ ਤਾਂ ਬਾਹਰ ਦਿਖੀ ਜਾਂਦੇ ਆ ਸਾਰੇ। ਬਾਹਰ ਕੱਢ, ਬਾਹਰ ਕੱਢ ਇਹਨੂੰ, ਬਾਹਰ ਕੱਢ ਦੇ, ਬਾਹਰ ਕੱਢ।
ਅਬਾਰ ਇਹ ਬੜੇ
ਬਾਹਰ ਕੱਢ ਲੈ, ਬਾਹਰ ਕੱਢ ਲੈ।
ਮਾਟੀ ਕਿੱਥੇ ਕੱਢ ਗਈ?
ਕੱਢ ਜਾ ਇੱਕ ਮਿੰਟ, ਮੈਂ ਟੋਇਆ ਪੱਟਦਾ, ਇੱਕ ਮਿੰਟ ਖੜ੍ਹ। ਡੂੰਘਾ ਟੋਆ ਪੱਟ ਕੇ ਤੇ ਨੱਪਤਾ ਕੁਨਾਲ ਨੇ। ਕੁਨਾਲ ਨੱਪੀ ਜਾਂਦਾ ਵਿਚਾਰਾ ਨੂੰ। ਚਲੋ, ਪਰਮਾਤਮਾ ਇਹਦੀ ਆਤਮਾ ਨੂੰ ਸ਼ਾਂਤੀ ਦੇਵੇ, ਹਨਾ ਹਨਾ ਕੁਨਾਲ?
ਅਮਨ ਪਾ ਲਿਓ।
ਬਸ ਇਹਨੂੰ ਨੱਪ ਦੇ, ਸਮਾਰ ਕੇ ਇਹਨੂੰ ਦੱਬ ਦੇ, ਦੱਬ ਦੇ ਬਸ। ਓਕੇ ਦੋਸਤੋ, ਅੱਜ ਮਨ ਜਿਹਾ ਖਰਾਬ ਹੋ ਗਿਆ। ਇਸ ਬਲੌਗ ਨੂੰ ਇੱਥੇ ਖਤਮ ਕਰਦੇ ਹਾਂ ਜੀ। ਅੱਜ ਮਿਲਦੇ ਹਾਂ ਜੀ ਕਿਸੇ ਹੋਰ ਬਲੌਗ ਦੇ ਵਿੱਚ। ਬਾਏ ਬਾਏ ਜੀ ਸਾਰਿਆਂ ਨੂੰ।